ਸਤਿ ਸ੍ਰੀ ਅਕਾਲ ਜੀ। ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਰ ਰਿਹਾ। ਔਰ ਵੀਰ ਅੱਜ ਕੇ ਬਣੀਆਂ ਖਬਰਾਂ ਥਾਰੇ ਗੱਲ ਕਰ ਰਿਹਾ ਸਾਂਝੀਆਂ। ਯੋ ਵੀਰ ਸੰਗਰੂਰ ਸੀਟ ਕੇ ਉੱਪਰ ਯੋ ਕਹਿ ਲੋ ਵੀਰ ਇੱਕ ਬਹੁਤ ਨਾਮੀ ਕਲਾਕਾਰ ਇਸਨੇ ਆਜ਼ਾਦ ਉਮੀਦਵਾਰ ਕੇ ਕਾਗਜ਼ ਭਰਤੇ। ਹਾਕਮ ਬਖਤੜੀ ਵਾਲਾ ਇਸਕਾ ਨਾਮ ਵੀਰ। ਔਰ ਇਸ ਨੂੰ ਜਦ ਫਾਰਮ ਭਰਨ ਗਿਆ ਵੀਰ, ਉਸਨੂੰ ਪੱਤਰਕਾਰਾਂ ਨੇ ਪੁੱਛਿਆ ਗਾ ਵੀਰ ਯੋ ਤੂੰ ਵੀ ਉਰਾ ਕਾਗਜ਼ ਭਰਨ ਆਇਆ ਵੀ ਕਿਸ ਤਰ੍ਹਾਂ ਲੱਗ ਰਿਹਾ? ਕਹਾ ਜੀ ਮੈਂ ਤਾਂ ਕਹਾ ਜਿੱਤਾਂਗਾ ਉਰੇ ਤੇ। ਔਰ ਮੈਨੂੰ ਲੱਗ ਵੀ ਰਿਹਾ ਕਿਤੇ ਜਿੱਤੇ ਨਾ ਜਾਏ ਵੀਰ, ਕਈ ਵਾਰ ਇਸ ਤਰ੍ਹਾਂ ਹੋ ਵੀ ਜਾਹਾਂ। ਔਰ ਜਿਤਨੀ ਛੇਤੀ ਹੋ ਸਕੇ ਮੈਨੂੰ ਲੱਗ ਰਿਹਾ ਵੀ ਉਹ ਜਿੱਤ ਸਕਾ। ਪਰ ਬਾਅਦ ਮਾ ਜਦ ਗੱਲ ਚਲੀ ਗਿਆ ਵੀ ਕਲਾਕਾਰਾਂ ਨੂੰ ਬਹੁਤ ਸੌਖਾ ਲੱਗ ਰਿਹਾ ਰਾਜਨੀਤੀ ਕੇ ਵਿੱਚ, ਬਈ ਭਗਵੰਤ ਮਾਨ ਨੇ ਲਈ ਗੱਲ ਹੋਈ ਤੇਰੀ, ਔਰ ਕਹਿ ਰਿਹਾ ਭਗਵੰਤ ਮਾਨ ਤੋਂ ਕਹਾ ਮੇਰਾ ਛੋਟਾ ਭਾਈ ਕਹਾ ਗੱਲ ਹੋਈ ਥੀ ਕਹਾ ਇਸ ਗੱਲ। ਫਿਰ ਉਸਨੂੰ ਪੁੱਛਿਆ ਵੀ ਜੇ ਉੱਧਰ ਉੱਧਰ ਜਾਣਾ ਪੈ ਗਿਆ, ਕਹਾ ਬਾਅਦ ਟਾਈਮ ਦੇਖेंगे, ਮਤਲਬ ਸਮਾਂ ਦੱਸੇਗਾ ਵੀ ਜਾਣਾ ਵੀ ਪੈ ਸਕਾ, ਸਾਰਿਆਂ ਨੇ ਬਣਾ ਕੇ ਰੱਖੋ, ਵਿਗਾੜ ਨਹੀਂ ਕਾਨੂੰ ਕਿਸੇ ਗੱਲ। ਮਤਲਬ ਵੀਰ ਮੈਂ ਤਾਂ ਨਾ ਯੋ ਹਾਕਮ ਬਖਤੜੀ ਵਾਲੇ ਗੱਲਾਂ ਤੇ ਹਿਸਾਬ ਲਾਇਆ ਬਈ ਮੈਨੂੰ ਨਿਊ ਲੱਗ ਰਿਹਾ ਵੀਰ ਬਈ ਯੋ ਨਾ ਕਿਤੇ ਸੁਖਪਾਲ ਸਿੰਘ ਖਹਿਰੇ ਨੂੰ ਹਰਾਣੇ ਕੇ ਮੂਡ ਮਨ ਆਇਆ ਹੋ ਵੀ ਸੁਖਪਾਲ ਖਹਿਰੇ ਨੂੰ ਉਸਕੇ ਵੋਟਾਂ ਤੋੜਨੀਆਂ। ਇਬ ਚਲੋ ਨੋ ਡਾਊਟ ਹਾਕਮ ਬਖਤੜੀ ਵਾਲੇ ਨੂੰ ਬਹੁਤ ਪਿਆਰ ਕਰਾਂ ਵੀਰ, ਇਲਾਕਾ ਉਧਰ ਮਾਰਾ ਮਾਲਵੇ ਦਾ, ਯੋ ਸਾਰੇ ਇਸ ਕਲਾਕਾਰ ਨੂੰ ਬਹੁਤ ਸੁਣੇ ਕਰਤੇ। ਜਿਸ ਤਰ੍ਹਾਂ ਕਰਮਜੀਤ ਅਨਮੋਲ ਫਰੀਦਕੋਟ ਸੀਟ ਪਰ ਲਿਆ ਗਾ, ਭਗਵੰਤ ਮਾਨ ਨੇ ਖੜਾ ਕਰਤਿਆ, ਇਸ ਤਰ੍ਹਾਂ ਯੋ ਹੋ ਸਕਾ ਬਈ ਕਿਆ ਪਤਾ ਈਬ ਇਹਨਾਂ ਨੇ ਸੁਖਪਾਲ ਖਹਿਰੇ ਦੀਆਂ ਵੋਟਾਂ ਤੋੜਨ ਵਾਸਤਾ ਇਸ ਨੂੰ ਖੜਾ ਕਰਿਆ ਹੋਵੇ ਵੀ ਸੁਖਪਾਲ ਖਹਿਰੇ ਨੂੰ ਕਿਸੇ ਨਾ ਕਿਸੇ ਹੀਲੇ ਵਸੀਲੇ ਹਰਾਣਾ ਹੀ ਹਰਾਣਾ। ਇਸੀ ਕਰਕੇ ਵੀਰ ਇਸ ਨੂੰ ਆਜ਼ਾਦ ਉਮੀਦਵਾਰ ਬਣਾ ਕੇ ਮੈਦਾਨ ਦੇ ਵਿੱਚ ਉਤਾਰਤਿਆ। ਇਬ ਯੋ ਤਾਂ ਕਹਿ ਰਿਹਾ ਕਹਾ ਵੀ ਜੇ ਅੱਗੇ ਲੋੜ ਪੈਗੀ ਕਹਾ ਫਿਰ ਜੇ ਇੱਧਰ ਉੱਧਰ ਜਾਣਾ ਪੈ ਗਿਆ ਚਲੇ ਵੀ ਜਾਏਂਗੇ। ਇਹ ਤੋਂ ਮਤਲਬ ਵਾਲੇ ਵੋਟਾਂ ਪੈਣ ਤੇ ਪਹਿਲਾਂ ਹੀ ਮੰਨ ਰਿਹਾ ਵੀ ਸਾਰਿਆਂ ਗੈਲ ਬਣਾ ਕੇ ਰੱਖੋ, ਵਿਗਾੜੋ ਨਾ ਕਿਸੇ ਗੈਲ। ਫਿਰ ਇਸਕਾ ਤਾਂ ਸਾਫ ਹੀ ਮਤਲਬ ਇਹ ਹੋ ਗਿਆ ਨਾ ਵੀ ਆਪਾਂ ਤਾਂ ਮਨ ਬਣਾ ਕੇ ਹੀ ਆਏ ਬਈ ਕੁਛ ਹੋ ਜੇ ਆਪਾਂ ਕਿਸੇ ਪਾਸੇ ਵੀ ਜਾ ਸਕਾਂ। ਚਲੋ ਦੇਖੋ ਇਹ ਸੁਖਪਾਲ ਖਹਿਰੇ ਨੂੰ ਇਸ ਗੱਲ ਗੈਲ ਨੁਕਸਾਨ ਹੋਵੇਗਾ ਕਿ ਫਾਇਦਾ ਹੋਵੇਗਾ। ਪਰ ਉੱਧਰ ਸੁਖਬੀਰ ਬਾਦਲ ਨੇ ਵੀਰ ਜੋ ਮਤਲਬ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਬੜੀ ਬਿਆਨਬਾਜ਼ੀ ਕਰਤੀ। ਸੁਖਬੀਰ ਬਾਦਲ ਕਹਿ ਰਿਹਾ ਕਿ ਵੀਰ ਮਨ ਤਾਂ ਸਮਝ ਮਾ ਨਹੀਂ ਆਉਂਦੀ। ਯੋ ਕਹਿ ਰਹੇ ਜੀ ਅੰਮ੍ਰਿਤਪਾਲ ਸਿੰਘ ਜੀ ਯੋ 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 ਕਹਾ ਲੈ ਪਹਿਲਾਂ ਜੀਨਾਂ ਕੀ ਪੈਂਟਾਂ ਪਾਏ ਕਰਤਾ, ਬਾਲ ਕਾ ਇਸਕੇ ਕਟਾਏ ਵੇ ਤੇ ਹੈਂ। ਕਹਾ ਮੈਂ ਸਾਰੀਆਂ ਡਰਾਮੇਬਾਜ਼ੀਆਂ ਦੇਖੀਆਂ, ਕਹਾ ਅੱਜ ਕਾ ਸਾਰੇ ਬੰਦੇ ਕਾ ਉਧਰਲੇ ਪਾਸੇ ਨੂੰ ਹੋਵੇਗਾ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਉਸ ਨੂੰ ਜਿਤਾਓ, ਉਸ ਨੂੰ ਜਿਤਾਓ। ਔਰ ਵੀਰ ਯੋ ਕਹਿ ਲੋ ਵੀ ਕਿਤੇ ਨਾ ਕਿਤੇ ਯੋ ਸੁਖਬੀਰ ਬਾਦਲ ਕਹਿ ਰਿਹਾ ਕਹਾ ਮੈਂ ਵਿਰੋਧਤਾ NS ਕੀ ਕਾ ਵਿਰੋਧਤਾ ਬਹੁਤ ਕਰਾਂ ਵੀ ਜਿਹੜੇ ਮਾਰੇ ਸ਼ੋਗਰਾਮ ਲਾਗਾ ਡਿਬਰੂਗੜ੍ਹ ਛੱਡਿਆ, ਪਰ ਕਰਾ ਯੋ ਗੱਲ ਤਾਂ ਗੱਲ ਸਿਆਸਤ ਕੇ ਵਿੱਚ ਕਹਾ ਆਪਣੇ ਆਪ ਨੂੰ ਜੇਲ੍ਹ ਤੇ ਬਾਹਰ ਕੱਢਣ ਦਾ ਹੀਲਾ ਬਣਾਇਆ ਗਾ, ਹੋਰ ਕੁਛ ਨਹੀਂ। ਕਹਾ ਬੀਬੀ ਬੈਠੀ ਉਰੇ ਗਾ, ਇਹਨਾਂ ਨੂੰ ਪੁੱਛੋ। ਹੋਰ ਬੜੀਆਂ ਗੱਲਾਂ ਬਾਤਾਂ ਕਿਤੇ ਨਾ ਕਿਤੇ ਮਤਲਬ ਕਹਿ ਲਓ ਫਿਰ ਸੁਖਬੀਰ ਬਾਦਲ ਕੇ ਬਿਆਨ ਮਾ ਥੋੜੀ ਥੋੜੀ ਮਤਲਬ ਯੋ ਪ੍ਰਧਾਨਗੀ ਵਾਲੀ ਫੀਲਿੰਗ ਨਜ਼ਰ ਆਏਗਾ। ਪ੍ਰਧਾਨਗੀ ਲੋਕ ਕਹਿ ਰਹੇ ਨੇ ਯੋ ਵੀ ਜੇ ਸ਼੍ਰੋਮਣੀ ਅਕਾਲੀ ਦਲ ਕਾ ਟਿਕਟ ਭਾਈ ਅੰਮ੍ਰਿਤਪਾਲ ਸਿੰਘ ਨੂੰ ਦੇ ਦੇ, ਕਹਾ ਗੱਲ ਬਣ ਜਾਏਗੀ। ਪਰ ਉਧਰ ਲੱਗਿਆ ਨਹੀਂ ਕੋਈ ਇਸ ਤਰ੍ਹਾਂ ਦਾ ਹਿਸਾਬ ਕਿਤਾਬ, ਇਸ ਤਰ੍ਹਾਂ ਲੱਗਿਆ ਵੀ ਛੋਕਰਾ ਆਕੜ ਗਿਆ, ਮਤਲਬ ਗੱਲ ਕਰ ਰਿਹਾ ਤਾਂ ਪੰਜਾਬ ਕੇ ਵਿੱਚ ਬੇਸ਼ੱਕ ਸ਼੍ਰੋਮਣੀ ਅਕਾਲੀ ਦਲ ਹਾਸ਼ੀਏ ਪਾ ਗਈ, ਪਰ ਪ੍ਰਧਾਨ ਜੀ ਕੇ ਤੇਵਰ ਨਹੀਂ ਬਦਲੇ। ਪ੍ਰਧਾਨ ਜੀ ਕਹਿ ਰਹੇ ਨਾ ਨਾ, ਜਿਹੜੀ ਚੀਜ਼ ਕਰਨੀ ਮੰਨੇ ਆਪਣੇ ਹਿਸਾਬ ਗੱਲ ਕਰਨੀ, ਕਿਸੇ ਕੇ ਕਹੇ ਥੋੜੀ ਕਰਨੀ। ਔਰ ਉਧਰ ਰਾਜਾ ਵੜਿੰਗ ਨੇ ਰਵਨੀਤ ਬਿੱਟੂ ਕੇ ਬਿਆਨਾਂ ਪਰ ਠੋਕਵਾਂ ਜਵਾਬ ਦਿਆ, ਲੁਧਿਆਣਾ ਤੋਂ ਆ ਮੇਰਾ ਦਿਲ, ਮੇਰਾ ਦਿਲ ਦਿਲ ਹੈ ਕਿ ਮਾਨਤਾ ਨਹੀਂ। ਪਹਿਲਾਂ ਯੋ ਦਿਲ ਦੇਖ ਲਿਓ ਵੀਰ ਰਾਜੇ ਵੜਿੰਗ ਕਾ ਗਿੱਦੜਬਾਹਾ ਹੋਏ ਕਰਤਾ, ਯੋ ਹੀ ਦਿਲ ਯੋ ਰਾਜੇ ਵੜਿੰਗ ਕਾ ਲੁਧਿਆਣਾ ਹੋ ਗਿਆ। ਔਰ ਵੋਟਾਂ ਕੇ ਟਾਈਮ ਇਹਨਾਂ ਨੂੰ ਪੰਜਾਬ ਦਾ ਦਰਦ ਜਾਗ ਜਾ ਹੋਣਾ ਕੁਛ ਨਹੀਂ, ਮਤਲਬ ਕੁਰਸੀ ਕੇ ਸਭ ਸਾਰਿਆਂ ਨੂੰ ਕੁਰਸੀ ਕੀ ਤਲਬ ਲੱਗੀ ਵੀ, ਬਸ ਵੋਟਾਂ ਪੈ ਲੈਣ ਦੇ, ਬਾਅਦ ਵਿੱਚ ਕਿਸੇ ਨੇ ਟੈਲੀਫੋਨ ਵੀ ਨਹੀਂ ਚੱਕਣਾ ਵੀਰ। ਔਰ ਥੰਨਾ ਯੋ ਸੰਨੀ ਤਾਂ ਜਿਹੜਾ ਉੱਥਾ ਗਿੱਦੜਬਾਹੇ ਵਾਲਾ, ਉਸਨੇ ਦੇਖ ਲਿਓ ਦਰਜੀ ਕੇ ਪੈਸੇ ਦੇ ਕੇ ਆਇਆ ਤਾ ਜਾਗਾ, ਜਦ ਦਰਜੀ ਕੀ ਬਾਤ ਨਹੀਂ ਪੁੱਛੀ ਅਗਲੇ ਨੇ। ਅੱਜ ਜਦ ਰਾਜਾ ਪੂਰਾ ਟਰਾਂਸਪੋਰਟ ਮੰਤਰੀ ਦਾ ਪੰਜਾਬ ਕੇ ਵਿੱਚ। ਔਰ ਯੂ ਕਹਿ ਲਓ ਵੀ ਵੜਿੰਗ ਕੇ ਐਮਐਲਏ ਕੀ ਜੇ ਬਾਤ ਕਰਾਂ, ਉਸ ਟਾਈਮ ਜਦੋਂ ਹਾਰੇ ਤੇ ਉਹ ਪੰਜਾਬ ਕੀ ਵਿਧਾਨ ਸਭਾ, ਰਾਜਕੁਮਾਰ ਵੇਰਕਾ ਲੱਭਿਆ ਕਿਸੇ ਪਾਸਾ, ਕਿੱਧਰ ਗਿਆ ਵੇਰਕਾ ਸਾਹਿਬ? ਵੇਰਕਾ ਸਾਹਿਬ ਕਰਦਾ ਥੱਕੇ ਕਰਤਾ, ਅੱਜ ਕਿੱਥਾ ਗਿਆ ਵੇਰਕਾ, ਲੱਭਿਆ ਕਿਸੇ ਪਾਸਾ ਹੈ? ਔਰ ਵੀਰ ਯੋ ਕਹਿ ਲਓ ਵੀ ਜਦ ਇਹਨਾਂ ਕੀ ਆਪਣੀ ਸਰਕਾਰ ਥੀ, ਜਦ ਇਹਨਾਂ ਨੇ ਪੰਜਾਬ ਕੇ ਵਿੱਚ ਕਿਆ ਕਰਿਆ, ਕਦੇ ਇਸ ਗੱਲ ਕੇ ਉੱਪਰ ਨਹੀਂ ਇਹਨਾਂ ਨੇ ਗੱਲ ਕਰੀ। ਇਹਨਾਂ ਨੇ ਪੰਜਾਬ ਕੇ ਲੋਕਾਂ ਦਾ ਕਿਆ ਸਵਾਰਿਆ, ਇਹਨਾਂ ਨੇ ਯੋ ਗੱਲ ਨਹੀਂ ਕਰੀ। ਬਸ ਯੋ ਕਹਿ ਲਓ ਰਾਜੇ ਨੂੰ ਲੁਧਿਆਣੇ ਦੀ ਟਿਕਟ ਮਿਲ ਗਈ, ਰਾਜੇ ਕਾ ਲੁਧਿਆਣੇ ਵਾਲਾ ਦਿਲ ਹੋ ਗਿਆ, ਜਿੱਦਣ ਗਿੱਦੜਬਾਹੇ ਤੇ ਮਿਲ ਗਈ, ਗਿੱਦੜਬਾਹੇ ਵਾਲਾ ਦਿਲ ਹੋ ਜਾਏਗਾ। ਮਤਲਬ ਯੋ ਕਹਿ ਲਓ ਵੀ ਉਹ ਚੀਜ਼ਾਂ ਇਸ ਤਰ੍ਹਾਂ ਚੱਲਦੀਆਂ ਰਹਿਣਗੀਆਂ। ਯੋ ਕਹਿ ਲਓ ਵੀ ਸੀਟ ਦਿਲ ਕੇ ਵਿੱਚ ਵਸਾ, ਔਰ ਜਿੱਥਾ ਸੀਟ ਮਿਲ ਗਈ ਉੱਥਾ ਹੀ ਦਿਲ ਬਣ ਗਿਆ, ਯੋ ਕੰਮ ਹੋ ਗਿਆ। ਔਰ ਉਧਰ ਸੁਖਬੀਰ ਬਾਦਲ ਨੂੰ ਇੱਕ ਟੈਂਪੂ ਵਾਲਾ ਆਇਆ ਵੀਰ, 20 ਰੁਪਏ ਦੇ ਕੇ ਗਿਆ। ਔਰ ਟਾਈਟਲ ਇੱਕ ਨਿਊਜ਼ ਚੈਨਲ ਨੇ ਲਿਖਿਆ ਹੈ, ਸੁਖਬੀਰ ਬਾਦਲ ਨੂੰ ਆਟੋ ਵਾਲਾ ਦੇ ਗਿਆ 20 ਰੁਪਏ, ਕੀ ਕਹਿ ਕੇ ਗਿਆ ਉਹ ਤਾਂ ਸੁਣਨ ਵਾਲਾ ਹੈ, ਕੀ ਕਹੋਗੇ ਇਸ ਵੀਡੀਓ ਬਾਰੇ? ਲੈ ਦੱਸ ਵੀ ਟੈਂਪੂ ਵਾਲਾ 20 ਰੁਪਏ ਦੇ ਕੇ ਆ ਗਿਆ ਸੁਖਬੀਰ ਬਾਦਲ ਨੂੰ। ਆਇਓ ਗੱਲ ਸੁਣਨੇ ਵਾਲੀ ਵੀ ਟੈਂਪੂ ਵਾਲਾ ਕਿਆ ਪਤਾ 20 ਰੁਪਏ ਦੇਗਾ, ਖਹਿੜਾ ਛੁਡਾ ਕੇ ਗਿਆ ਹੋਵੇ ਵੀਰ, ਟੈਂਪੂ ਮਾ 50% ਹਿੱਸਾ ਨਾ ਮੰਗ ਲਿਓ, ਯੋ ਟੈਂਪੂ ਮੇਰਾ ਆਪਣਾ, ਜੋ ਵੀ ਹੋ ਸਕਾ ਵੀਰ।
और मैनू प्रधान जी की समझ में 20 रुपये का नोट दिखा रहे वीडियो के विच, कहा यो 20 रुपये, यो वाला 20 का नोट, गरीब बंदा का 50 कमाए 20 मन्नू दे गया, कहा भी यो झाड़ू वाले ते खैड़ा छुड़ाओ मारा। अरे ऑटो वाला पता नहीं बेचारा क्या कह रहा होना, डर गया होना ये देख का रैली भी यो चीज किस तरह हो रही। ये हिस्से तो तुहानू पता चारे पासे चल रहे। कल 2.5 ਲੱਖ ਰੁਪਇਆ ਲੱਡੂ ਆ ਕੇ ਮੰਗ ਰਿਹਾ था बंदा एक, यो उत्था हलवाई था, कह रहा 2.5 ਲੱਖ ਕੇ ਲੱਡੂ ਖਾ ਗਏ ਆ, ਪੈਸੇ ਦੇ ਗਏ ਸ਼੍ਰੋਮਣੀ ਅਕਾਲੀ ਦਲ ਕੇ ਬੰਦੇ। ਇਹ 10-20 ਰੁਪਏ ਟੈਂਪੂ ਵਾਲਾ ਦੇ ਗਿਆ, 2.5 ਲੱਖ ਲੱਡੂ, ਸਮਝ ਬਾ ਨਹੀਂ ਆਉਂਦੀ। ਉਧਰ ਹੰਸ ਰਾਜ ਹੰਸ ਇਸਕਿਆਂ ਯੋ ਗੱਲ ਹੱਥ ਖੜੇ ਕਰਾਏ ਪਏ ਕਿਸਾਨਾਂ ਨੇ, ਇਹ ਜਿਹੜੇ ਪਾਸੇ ਜਾ ਯੋ ਜਦੇ ਘੇਰ ਲਿਆ ਬੰਤੋ ਯੋ ਉਸਕਾ ਕਹਿ ਲਓ ਵੀ ਚਮਕੀਲਾ ਗਾਣਾ ਯਾਦ ਆ ਜਾ ਵੀ ਰੱਬਾ ਵਿੱਚ ਟਰੱਕਾਂ ਦੇ ਮੈਂ ਫੀਟ ਵਰਗੀ ਫਸ ਗਈ। ਇਹ ਚਾਰੇ ਪਾਸੇ ਫੀਟ ਨੇ ਤਰ੍ਹਾਂ ਘੇਰ ਲਿਆ ਨਾ ਨਿਆਣੇ, ਯੋ ਜਦ ਯੋ ਭਾਨ ਗੇਰਨੀ ਹੋਗਾ ਨਾ, ਜਦ ਡੋਲੀ ਵਾਲੀ ਕਾਰ ਕੇ ਉੱਪਰ ਚਾਰੇ ਪਾਸੇ ਨੂੰ ਅੱਖਾਂ ਚੱਕ ਨਿਆਣੇ ਖੜ ਜਾਂ ਕਾਰ ਕੇ ਅੱਗਾ ਪਿੱਛਾ, ਉਸ ਤਰ੍ਹਾਂ ਹੀ ਉਹ ਦੇਖ ਲਓ ਕਿਸਾਨ ਇਸ ਨੂੰ ਘੇਰ ਕਾ ਖੜ ਜਾ, ਇਹ ਮਿੜਤਾ ਕਰੀ ਜਾ। ਇੱਕ ਵਾਰ ਬਸ ਜਿਤਨੇ ਸਵਾਲ ਪੁੱਛੇ ਕਿਸੇ ਕੋਈ ਠੋਸ ਜਵਾਬ ਨਹੀਂ ਦਿਆ, ਬਸ ਮਿੰਨਤਾਂ ਕਰੀ ਜਾ ਰਿਹਾ, ਕਹਾ ਬਸ ਮੈਨੂੰ ਇੱਕ ਵਾਰ ਨਾ ਕਹਾ ਐਮਪੀ ਬਣਾ ਦਿਓ, ਇੱਕ ਵਾਰ ਐਮਪੀ ਬਣਾ ਦਿਓ। ਦੱਸ ਮੈਨੂੰ ਸਮਝ ਨਹੀਂ ਆਉਂਦੀ ਵੀ ਇੱਕ ਵਾਰ ਐਮਪੀ ਬਣਾ ਦਿਓ। ਹੈਂ ਕੰਧਾਂ ਕਰਨ ਵਾਲੇ, ਕਿੱਲਾਂ ਗੱਡਣ ਵਾਲੇ ਕਹਿ ਰਹੇ ਸੀਲੀ ਸੀਲੀ ਆਉਂਦੀ ਹੈ ਹਵਾ, ਇਹ ਯੋ ਇਹਨਾਂ ਨੂੰ ਹਵਾ ਨਜ਼ਰ ਆਉਂਦੀ। ਵੋਟਾਂ ਲੈਣਗੇ, ਜਦ ਵੋਟਾਂ ਪੈ ਗਈਆਂ ਫੇਰ ਇਹਨਾਂ ਨੇ ਕੁਛ ਨਹੀਂ ਪੁੱਛਣਾ, ਕਿਸੇ ਨੇ ਪੂੰਛ ਨਹੀਂ ਫੜਾਣੀ। ਹੈਂ ਜਿਸ ਨੂੰ ਯੋ ਨਹੀਂ ਪਤਾ ਵੀ ਮਜ਼ਦੂਰ ਕਾ ਪਰ ਡੇ ਕਿਆ ਹੈ, ਮਜ਼ਦੂਰੀ ਕਿਆ ਬਣਾ, ਕਿੰਨੇ ਰੁਪਏ ਬਣਾ, ਦਸ ਵਾਹ ਬੰਦਾ ਦਸ ਕਿਆ ਕਰੇਗਾ। ਮੈਂ ਤਾਂ ਕਿਸਾਨਾਂ ਦੇਖ ਕੇ ਕਹਿ ਰਿਹਾ ਤਾਂ ਮੈਂ 10 ਕਿਸਾਨਾਂ ਕੀ ਸਮਝ ਪਾਉਂਦੀ ਵੀ ਉਹ ਬੰਦੇ ਵਿਚਾਰੇ ਯੋ ਹੰਸ ਰਾਜ ਹੰਸ ਤੇ ਵੀਰ ਥਮ ਉਹ ਗਾਣਾ ਗੋੜਾ ਸੁਣ ਲਿਓ, ਕਿਆ ਥਮ ਮਜ਼ਦੂਰੀ ਕੇ ਰੇਟ ਪੁੱਛਦੇ ਫਿਰ ਰਹੇ। ਵਿਚਾਰਾ ਵਾਹ ਕਿਹੜਾ ਕਲਰਕ ਲੱਗਿਆ ਵਾ ਤਾਂ ਸਿੰਗਰ ਥਾ। ਗਾਣਾ ਸੁਣ ਲਿਓ ਜਿਹੜਾ ਮਰਜ਼ੀ ਵੀਰ, ਗਾਣੇ ਕੀ ਕੱਢ ਚਿੱਬ ਔਰ ਕੋਈ ਜਵਾਬ ਨਹੀਂ ਬਾਬਾ ਜੀ ਕੋਲ, ਬਸ ਇਹੋ ਹੀ ਗਈ ਆ, ਬਸ ਮੈਨੂੰ ਐਮਪੀ ਬਣਾ ਦਿਓ, ਮੈਨੂੰ ਐਮਪੀ ਬਣਾ ਦਿਓ। ਔਰ ਮੈਂ ਤਾਂ ਹੰਸ ਰਾਜ ਹੰਸ ਕੇ ਘਰ ਕੇ ਬੇਨਤੀ ਕਰ ਰਿਹਾ ਯਾਰ, ਥੰਮ ਕਿਉਂ ਇਸਕੀ ਸਿਆਣੇ ਵਾਲੇ ਬੰਦੇ ਕੀ ਇਤਨੀ ਬੇਇੱਜ਼ਤੀ ਕਰਾਏ, ਘਰਾਂ ਬਿਠਾ ਲਿਓ ਵੀਰ। ਦੱਸ ਮੈਂ ਸਮਝ ਨਹੀਂ ਛੋਕਰੇ ਸੁਣਦੇ ਇਸਕੇ ਬਈ ਥੰਮ ਬਾਪੂ ਨੂੰ ਘਰਾਂ ਬਿਠਾਓ, ਕਿਹੜੇ ਚੱਕਰਾਂ ਪਾਇਆ ਬਾਪਾ। और उधर सिकंदर मलूके की एक्सक्लूसिव इंटरव्यू देखी मैं, सिकंदर मलूका कह रहा कहा मैं तो बहुत समझाया प्रधान जी नूं भाई नू और मेरा छोकरा कहा दूई पार्टी में बनान नहीं आएगा। कहा दस मैं ना कहा जद पीछा लोक सभा विधानसभा हुई कहा जद भी इन्होंने कहा बस इस तरह कर, जद भी छोकरा गर्म हो गया, कहा मैं तो जा रहा दूसरी पार्टी हाँ। कहा जद फिर यो कह लो भी सुखबीर बादल विक्रम मजीठिया घरां जा आए, सारे काम मनाए छोकरे नूं, नूं मनाया, कहा सारे मन गए। और बादल साहब ने यो कह लो भी ਇਤਨਾ ਕੁਛ ਕਰਿਆ ਸਿਕੰਦਰ ਮਲੂਕੇ ਵਾਸਤੇ। ਸਿਕੰਦਰ ਮਲੂਕਾ ਮੈਨੂੰ ਪਤਾ ਨਹੀਂ ਟਿਕਟ ਪਿੱਛੇ ਆਕੜਿਆ ਬੈਠਿਆ ਗਾ, ਟਿਕਟ ਨਹੀਂ ਦੇਈ, ਟਿਕਟ ਨਹੀਂ ਜਾਈ। ਔਰ ਯੋ ਕਹਿ ਲਓ ਵੀ ਬਾਕੀ ਦੂਸਰੀ ਗੱਲ ਇਹ ਕਹਾ ਛੋਕਰੇ ਮੰਨਦੇ ਨਹੀਂ, ਨਿਆਣੇ ਸੁਣਦੇ ਨਹੀਂ। ਦੱਸ ਜਿਹੜੇ ਜਵਾਕ ਆਪਣੇ ਭਾਪੇ ਕੀ ਨਹੀਂ ਮੰਨਦੇ ਵਾ, ਦੱਸ ਕਿਸੇ ਹੋਰ ਕੀ ਕਿਆ ਮੰਨ ਲੈਂਗੇ? ਜੇ ਕੱਲ੍ਹ ਨੂੰ ਕੀ ਨੋ ਜਿੱਤ ਗਈ, ਉਹ ਸੁਣ ਲੇਗੀ ਸੀ? ਇਹ ਤਾਂ ਆਪਣੇ ਸਹੁਰੇ ਕੀ ਨਹੀਂ ਸੁਣਦੀ, ਆਪਣੇ ਘਰ ਵਾਲੇ ਕੀ ਨਹੀਂ ਸੁਣੀ ਇਸਨੇ, ਇਹ ਥਾਰੇ ਕਿੱਥੇ ਸੁਣ ਲਏ? ਪਤਾ ਹੈਰਾਨੀ ਹੋ ਰਹੀ ਸੁਣ ਸੁਣ ਕੇ ਇਹ ਬਾਤਾਂ ਵੀ ਕਿਸੇ ਹੋਰ ਕੀ ਕਿਆ ਗੱਲ ਮੰਨ ਲੈਂਗੇ ਹੈਂ। ਯੋ ਰਾਸੀ ਲੋਕ ਯੋ ਸਾਰੀ ਉਮਰ ਮਤਲਬ ਕਹਿ ਲਓ ਸੰਨਿਆਸ ਨਹੀਂ ਲੈਂਦੇ। ਮਲੂਕਾ ਕਹਿ ਰਿਹਾ ਮੈਂ ਤਾਂ ਸ਼੍ਰੋਮਣੀ ਅਕਾਲੀ ਦਲ ਛੱਡਦਾ ਨਹੀਂ, ਆਪ ਵੀ ਹੌਲੀ ਕਰ ਲਿਆ ਕੰਮ, ਘਟਾ ਲਿਆ ਕੰਮ, ਵੀ ਛੱਡ ਦੇ ਸੰਨਿਆਸ ਲੈ ਲਿਓ, ਵੀ ਨਵੇਂ ਛੋਕਰੇ ਛੋਕਰੀਆਂ ਤਿਆਰ ਬੈਠੇ ਵਿਚਾਰੇ ਨਾ ਦੋ ਮੌਕਾ। ਔਰ ਸਿਕੰਦਰ ਮਲੂਕਾ ਦੋ ਬੇੜੀਆਂ ਦੇ ਵਿੱਚ ਪੈਰ ਰੱਖਾ ਸਫ਼ਰ ਕਰਨੇ ਦੀ ਕੋਸ਼ਿਸ਼ ਕਰ ਰਿਹਾ, ਕਹਾ ਜੀ ਉੱਧਰ ਬਣ ਕੇ ਉੱਧਰ ਲੰਘ ਜਾ। ਜਿੱਧਰ ਪ੍ਰਤਾਪ ਬਾਜਵੇ ਘਰਾਂ ਇੱਕ ਕੰਧ 'ਤੇ ਝੰਡਾ ਕਾਂਗਰਸ ਦਾ ਲੱਗ ਰਿਹਾ, ਦੂਸਰੀ ਕੰਧ ਦੇ ਉੱਪਰ ਝੰਡਾ ਇਹ ਬੀਜੇਪੀ ਦਾ ਲੱਗ ਰਿਹਾ, ਜਿੱਧਰ ਨੂੰ ਸੂਤ ਆ ਰਿਹਾ ਉੱਧਰ ਨੂੰ ਦੌੜ ਜਾ। ਔਰ ਫਿਰ ਕਹਿ ਰਹੇ ਐਤਕੀ ਕੰਮ ਮਨਾਣੇ ਗੱਲ ਹੋਈ ਕਾ ਮੈਂ ਤਾਂ ਭੂੰਦੜ ਸਾਹਿਬ ਨੂੰ ਟੈਲੀਫੋਨ ਕਰਿਆ ਵੀ ਥਮ ਛੋਕਰੇ ਛੋਕਰੇ ਨੂੰ ਨੂੰਹ ਨੂੰ ਮਨਾ ਲਿਓ। ਭੂੰਦੜ ਕਹਿ ਰਿਹਾ ਕਾ ਮੇਰੇ ਦੰਦ ਦੁਖ ਰਿਹਾ, ਕਾ ਦੰਦ ਦੁਖ ਰਿਹਾ। ਦੱਸ ਇਹ ਚੰਗਾ ਕਰਿਆ ਦੰਦ ਦੁਖ ਰਿਹਾ ਨਹੀਂ ਆਇਆ, ਜੇ ਮਨਾਉਣ ਆਇਆ ਕਿਆ ਫਾਇਦਾ, ਇਹ ਮੰਨਣਾ ਹੀ ਤਾਂ ਜ਼ਿਆਦਾ ਅਗਲਿਆਂ ਨੇ ਫਿਰ ਕਿਆ ਫਾਇਦਾ। ਇਸ ਕਰਕੇ ਮਤਲਬ ਇਹ ਗੱਲ ਚੱਕਰ ਪੈ ਗਿਆ। ਔਰ ਉਧਰ ਸਿਕੰਦਰ ਮਲੂਕੇ ਕੀ ਨਾ, ਸਿਕੰਦਰ ਮਲੂਕੇ ਦੇ ਬਾਅਦ ਕਾਂਗਰਸ ਮਾ ਸ਼ਾਮਲ ਹੋਇਆ ਬੈਂਸ ਭਾਈ, ਇਹਨੇ ਬਸ ਤਿੱਖੇ ਸਵਾਲ ਕਰੇ ਬੈਂਸ ਭਰਾਵਾਂ ਬਾ ਵੀ ਥਮ ਉੱਧਰ ਕਾਹਦੇ ਗਏ, ਕਦੇ ਥਮ ਝਾੜੂ ਵਾਲੇ ਪਾ ਚਲੇ ਜਹਾਂ, ਕਦੇ ਕਿਸੇ ਪਾਰਟੀ ਮੇਂ ਚਲੇ ਜਹਾਂ, ਇਹ ਚੱਕਰ ਗਿਆ ਥਾਰਾ। ਬਸ ਕਰਾ ਦਾਉ ਲੱਗਣੇ ਕੀ ਦੇਰ, ਜਿੱਧਰ ਲੱਗ ਜਾ ਉੱਧਰ ਹੀ ਲੱਗ ਜਾ। ਔਰ ਮੈਂ ਤਾਂ ਬਹੁਤ ਇਮਾਨਦਾਰ ਸਮਝੇ ਕਰਤਾ ਜੋ ਭਰਾਵਾਂ ਨੂੰ, ਉਹਨਾਂ ਨੂੰ ਦੋਹਾਂ ਨੂੰ ਬਹੁਤ ਇਮਾਨਦਾਰ। ਪਰ ਇਹ ਦੇ ਲਓ, ਇਹ ਵੀ ਟਿਕਟ ਕੇ ਚੱਕਰ ਮਾ ਅਗਲਾ ਕਹਿ ਰਿਹਾ ਕੇਸ ਇਤਨੇ ਪੈ ਗਏ ਦੱਸ। ਬਾਕੀ ਇਹ ਕਹਿ ਲਓ ਵੀ ਮਿੱਤਰਾਂ ਨੂੰ ਮਾਰ ਗਈ ਵਾ ਬੀਬੀ ਜਿਸਕਾ ਕੇਸ ਯੋ ਬੈਂਸ ਭਰਾਵਾਂ ਕੇ ਉੱਪਰ ਪਿਆ, ਬਸ ਉਸ ਦਿਨ ਤੇ ਬਾਅਦ ਮਿਆਰ ਤਲੇ ਆ ਗਿਆ। ਤਾਂ ਹੀ ਸੁੱਚਾ ਲੰਗਾ ਵੀ ਦੇਖ ਲੈ, ਮੀਨਤਾ ਕੱਢ ਰਿਹਾ, ਕਦੇ ਧਮਕੀਆਂ ਦੇ ਰਿਹਾ ਪਾਰਟੀ ਬਣਾਏ, ਕਦੇ ਕੁਛ ਕਹਿ ਰਿਹਾ, ਕਦੇ ਕੁਛ। ਇਹ ਜਨਾਨੀ ਦਾ ਚੱਕਰ ਮਾੜਾ ਇਹ ਜਿਹੜਾ ਪੈ ਗਿਆ ਇਨਕੇ ਉੱਪਰ। ਔਰ ਮੈਨੂੰ ਲੱਗ ਰਿਹਾ ਵੀ ਜਿਸ ਹਿਸਾਬ ਨਾਲ ਕੰਮ ਚੱਲ ਰਿਹਾ ਬੈਂਸਾਂ ਦਾ, ਆਉਣ ਵਾਲੇ ਦਿਨਾਂ ਮਾ ਇਨਕਾ ਯੋ ਵੀ ਨਹੀਂ ਪਤਾ ਵੀਰ ਯੋ ਅਕਾਲੀ ਦਲ ਮਾ ਫੇਰ ਵਾਪਸੀ ਮਾਰ ਜੇ। ਬਾਕੀ ਚਲੋ ਦੇਖੋ ਕਿਆ ਬਣੇਗਾ। ਪਰ ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਇਹ ਅੱਜ ਦੀਆਂ ਬੜੀਆਂ ਖਬਰਾਂ। ਕੱਲ੍ਹ ਨੂੰ ਇਸੀ ਟਾਈਮ ਥਾਰੇ ਗੱਲ ਹੋਰ ਗੱਲਾਂ ਬਾਤਾਂ ਕਰਾਂਗਾ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਵੀਰ, ਔਰ ਕੱਲ੍ਹ ਨੂੰ ਕਰਾਂਗਾ ਥਾਰੇ ਗੱਲ ਅਗਲੀ ਗੱਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।